ਅੱਛਾ ਬਾਈ, ਤੁਸੀਂ ਫੌਜ 'ਚ ਵੀ ਵਾਹਵਾ ਟਾਈਮ ਲਾ ਕੇ ਆਏ ਹੋ।
ਫੌਜ 'ਚ ਸਰਵਿਸ ਪੂਰੀ ਕਰਕੇ ਆਏ ਆਪਾਂ।
ਕੋਈ ਉੱਥੋਂ ਦਾ ਕਿੱਸਾ ਸੁਣਾਓ।
ਕਿੱਸੇ ਫੌਜ ਦੇ ਬਹੁਤ।
ਉੱਥੇ ਤਾਂ ਸਾਰੀ ਸਮੱਸਿਆਵਾਂ ਵੀ ਆਉਂਦੀਆਂ ਤੇ ਕਿੱਸੇ ਵੀ ਕਾਫੀ ਹੋਣਗੇ ਨਾ।
ਮੈਂ ਨਾ ਚੜ੍ਹਦੀ ਜਵਾਨੀ 'ਚ ਜਦੋਂ ਭਰਤੀ ਹੋਇਆ ਨਾ, ਮੈਦਾਨੀ ਏਰੀਏ 'ਚ ਆਪਣੀ ਡਿਊਟੀ ਸੀਗੀ।
ਅੱਛਾ। ਅੱਛਾ।
ਮੈਦਾਨੀ ਏਰੀਏ ਦੇ ਵਿੱਚ ਡਿਊਟੀ ਰਹੀ ਆਪਣੀ 9 ਸਾਲ।
ਅੱਛਾ।
9 ਸਾਲ ਮੈਦਾਨੀ ਏਰੀਏ ਦੀ ਡਿਊਟੀ ਤੇ ਤਜਰਬਾ ਬਹੁਤ ਆਪਣਾ।
ਹਾਂ, ਨਹੀਂ, ਤਜਰਬਾ ਤਾਂ ਆ ਹੀ ਜਾਂਦਾ।
ਹਾਂ, ਤਜਰਬਾ ਆ ਜਾਂਦਾ। ਬਾਕੀ ਊਂ ਵੀ ਆਪਾਂ ਨਵੇਂ ਮੁੰਡਿਆਂ ਨਾਲੋਂ ਹਿੰਮਤੀ ਸੀ।
ਅੱਛਾ।
ਨਵੇਂ ਮੁੰਡਿਆਂ ਨਾਲੋਂ ਹਿੰਮਤੀ ਸੀ। ਸਾਡੀ ਡਿਊਟੀ ਲੱਗ ਗਈ ਰਾਜਸਥਾਨ 'ਚ।
ਅੱਛਾ।
ਰਾਜਸਥਾਨ 'ਚ ਅਸੀਂ ਡਿਊਟੀ ਕਰਦੇ ਕਰਦੇ ਨਾ ਤੇ ਸਾਡੀ ਯੂਨਿਟ ਦੇ ਵਿੱਚ ਨਾ ਅਵਾਰਾ ਪਸ਼ੂਆਂ ਦੀ ਘੁਸਪੈਠ ਹੋ ਜਾਇਆ ਕਰੇ।
ਅੱਛਾ।
ਤੈਨੂੰ ਪਤਾ ਫੌਜ ਦਾ ਕੰਮ ਹੋ ਜਾਂਦਾ ਜਮਾਂ ਵੀ ਉਵੇਂ ਰੰਬੜ ਚੀਜ਼ਾਂ, ਸੁੰਨ ਸੁੰਨਾ ਏਰੀਏ 'ਚ।
ਮੈਦਾਨ ਦੇ ਵਿੱਚ ਹੀ ਹੁੰਦਾ।
ਉੱਥੇ ਟੈਂਟ ਲਾ ਲੈਣੇ, ਮੋਰਚੇ ਪੱਟੀ ਜਾਣੇ।
ਅੱਛਾ।
ਹੁਣ ਤਾਂ ਮਸ਼ੀਨਾਂ ਆ ਗਈਆਂ ਯੂਨਿਟਾਂ ਕੋਲੇ, ਕੰਮ ਸੌਖਾ ਹੋ ਗਿਆ। ਅਸੀਂ ਹੱਥੀਂ ਮੋਰਚੇ ਪੱਟੇ ਆ।
ਹੱਥੀਂ ਪੱਟਦੇ ਸੀ।
ਹਾਂ, ਹੱਥੀਂ ਮੋਰਚੇ ਪੱਟੇ, ਜਵਾਨ ਐ ਰਾਤ ਨੂੰ ਰੈਸਟ ਕਰੀ ਜਾਣ ਤੇ ਅਵਾਰਾ ਪਸ਼ੂ ਆ ਗਏ।
ਅੱਛਾ।
ਅਵਾਰਾ ਪਸ਼ੂ ਆਇਆ ਕਰਨ ਤੇ ਸਾਨੂੰ ਨਾ ਕਿਸੇ ਪੁਰਾਣੇ ਬੰਦੇ ਨੇ ਦੱਸਿਆ ਉੱਥੇ, ਪਹਿਲਾਂ ਉੱਥੇ ਡਿਊਟੀ ਕਰਦਾ ਸੀ ਉਹ, ਅਸੀਂ ਨਵੇਂ ਨਵੇਂ ਗਏ। ਮੈਨੂੰ ਆਂਹਦਾ ਵੀ ਗੱਲ ਇਹ ਆ ਸਿੰਘ ਸਾਹਿਬ, ਇੱਥੇ ਢੱਟਾ ਬਹੁਤ ਖਤਰਨਾਕ ਹੈ ਇਸ ਵੱਗ ਦੇ ਵਿੱਚ।
ਅੱਛਾ।
ਵੀ ਢੱਟਾ ਨਾ ਬਹੁਤ ਜਵਾਨ ਜ਼ਖਮੀ ਕੀਤੇ ਤੇ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ।
ਠੀਕ ਹੈ।
ਇਹਦਾ ਪਤਾ ਕੋਈ ਨਹੀਂ, ਸੁੱਤੇ ਪਏ ਤੇ ਆ ਕੇ ਵਾਰ ਕਰਦਾ।
ਅੱਛਾ।
ਮੈਂ ਵੀ ਡਰ ਗਿਆ।
ਸਿੰਗਾਂ ਤੇ ਚੱਕ ਲੈਂਦਾ ਉਹ।
ਸਿੰਗਾਂ ਤੇ ਬਈ ਢੱਟਾ ਖਤਰਨਾਕ ਹੀ ਬਹੁਤ ਸੀਗਾ। ਐਂ ਸੀਗੇ ਸਿੰਗ ਉਹਦੇ, ਐਂ, ਐਂ, ਅੱਗੋਂ ਐਂ। ਤੇ ਪੂਰਾ ਉਹਦਾ ਡਰਾਵੇ, ਲਾਲ ਅੱਖਾਂ ਉਹਦੀਆਂ।
ਅੱਛਾ।
ਉਹੀ ਗੱਲ, ਦੋ ਕੁ ਦਿਨ ਲੰਘੇ। ਦੋ ਕੁ ਦਿਨ ਲੰਘੇ ਤੇ ਢੱਟਾ ਆ ਗਿਆ ਰਾਤ ਨੂੰ ਕੈਂਪ ਦੇ ਵਿੱਚ।
ਅੱਛਾ।
ਢੱਟਾ ਆ ਗਿਆ ਕੈਂਪ ਦੇ ਵਿੱਚ ਤੇ ਖੌਰੂ ਪੱਟੇ ਬਾਈ। ਬੁਰਾ ਬੰਕੇ ਦਿਹਾੜੇ ਤੇ ਬੜ੍ਹਕਾਂ ਮਾਰੇ।
ਬੜ੍ਹਕਾਂ ਤਾਂ ਮਾਰਨਗੇ ਫਿਰ।
ਬੜ੍ਹਕਾਂ ਮਾਰੇ ਤੇ ਅੱਗੋਂ ਦੋ ਜਵਾਨ ਸਾਡੇ ਸੀਗੇ ਨੇਪਾਲ ਵੱਲ ਦੇ।
ਅੱਛਾ।
ਉਹ ਵਿਚਾਰੇ ਭੱਜੇ ਫਿਰਨ ਅੱਗੇ ਪਿੱਛੇ, ਉਹਨਾਂ ਦੀ ਡਿਊਟੀ ਸੀ ਰਾਤ ਨੂੰ। ਵਿੜਕ ਮੈਨੂੰ ਵੀ ਲੱਗ ਗਈ, ਮੈਂ ਵੀ ਜਾਗੋ ਮੀਚੀ ਜਿਹੀ ਚ ਪਿਆ ਸੀ।
ਅੱਛਾ।
ਮੈਂ ਜਾ ਕੇ ਵੇਖਿਆ, ਮੈਂ ਕਿਹਾ ਯਾਰ ਪਸ਼ੂ ਆ ਗਏ ਲੱਗਦੇ।
ਵੀ ਜਿਹੜਾ ਢੱਠੇ ਦਾ ਨਾਂ ਸੁਣੀਦਾ ਸੀ, ਉਹੀ ਆ ਗਿਆ।
ਉਹੀ ਆ ਗਿਆ। ਉਹ ਬਈ ਉਹੀ ਗੱਲ, ਜਦੋਂ ਮੈਂ ਜਾ ਕੇ ਗਿਆ ਦੂਰੋਂ ਮੈਂ ਮਾਰੀ ਟਾਰਚ, ਸਾਡੇ ਕੋਲ ਟਾਰਚਾਂ ਬਹੁਤ ਘੈਂਟ ਹੁੰਦੀਆਂ।
ਅੱਛਾ।
ਬਹੁਤ 2 ਕਿਲੋਮੀਟਰ ਤਾਈਂ ਰੋਸ਼ਨੀ ਪੈਂਦੀ ਉਹਨਾਂ ਦੀ। ਜਦੋਂ ਮੈਂ ਮਾਰੀ ਟਾਰਚ ਸਿੱਧੀ ਢੱਟੇ ਦੇ, ਢੱਟੇ ਦੀਆਂ ਤਾਂ ਵੀ ਐਂ ਲਾਲ ਅੱਖਾਂ ਤੇ ਐਂ ਸਿੰਗ।
ਡਰਾਵੇ ਪੂਰਾ।
ਡਰਾਵੇ, ਬੜ੍ਹਕਾਂ ਮਾਰੇ ਯਾਰ, ਆਖੇ ਦੇਣਾ ਲੈਣਾ ਕੀ ਤੁਹਾਡਾ। ਮੈਂ ਟਾਰਚ ਰੱਖਤੀ ਬਾਈ ਪਾਸੇ।
ਅੱਛਾ।
ਪਹਿਲਾਂ ਦੋ ਕੁ ਮੈਂ ਡੰਡ ਬੈਠਕਾਂ ਮਾਰੀਆਂ।
ਵਾਹ ਜੀ ਵਾਹ।
ਪਿਆ ਉੱਠਿਆ ਸੀ ਨਾ, ਸਰੀਰ ਵਾਰਮ ਅਪ ਕਰਕੇ।
ਆਹੋ, ਫਿਰ ਮੈਂ ਠੰਡੇ ਸਰੀਰ ਦਾ ਕਾਹਨੂੰ ਪੰਗਾ ਲੈਣਾ।
ਜਦੋਂ ਮੈਂ ਵਧਿਆ ਢੱਟੇ ਵੱਲ ਨੂੰ, ਮੈਨੂੰ ਜਵਾਨ ਆਂਹਦੇ ਸਰ ਜੀ ਧਿਆਨ ਨਾਲ ਵੀ ਇਹ ਖਤਰਨਾਕ ਆ, ਨੁਕਸਾਨ ਕਰੂਗਾ। ਹਾਂ। ਮੈਂ ਕਿਹਾ ਵੀ ਤੁਸੀਂ ਆਪਦਾ ਆਪ ਬਚਾ ਲਓ, ਮੈਂ ਜਾਣਾਂ ਤੇ ਢੱਠਾ ਜਾਣੇ।
ਸਾਡੇ ਚ ਇੱਕ ਹੈ ਨਹੀਂ ਅੱਜ।
ਹਾਂ, ਜਾਂ ਢੱਟਾ ਹੈ ਨਹੀਂ ਤੇ ਜਾਂ ਮੈਂ ਹੈ ਨਹੀਂ।
ਬਾਈ ਫਿਰ ਤੁਸੀਂ ਯਕੀਨ ਕਰਿਓ ਜੇ, ਮੈਂ ਜਮਾਂ ਢੱਠੇ ਵੱਲ ਨੂੰ ਕਰਕੇ ਸੇਧ ਜਦੋਂ ਗਿਆ ਸਿੱਧਾ।
ਅੱਛਾ।
ਢੱਠੇ ਦੀਆਂ ਪਾਈਆਂ ਅੱਖਾਂ 'ਚ ਅੱਖਾਂ।
ਹਾਂ।
ਤੇ ਢੱਠੇ ਨੇ ਵੀ ਬਾਈ ਪੂਰੀ ਸਿਸਤ ਲੈ ਲਈ ਵੀ ਚੱਕ ਲੂੰ ਇਹਨੂੰ ਸਿੰਗਾਂ ਤੇ।
ਅੱਛਾ।
ਇੱਧਰੋਂ ਮੈਂ ਵਧਿਆ, ਉਧਰੋਂ ਢੱਠਾ ਵਧਿਆ। ਮੈਂ ਬਾਈ ਫਬਾ ਕੇ ਉਹਦੇ ਪਾ ਲਿਆ ਸਿੰਗਾਂ ਨੂੰ ਹੱਥ।
ਅੱਛਾ।
ਢੱਠੇ ਦੇ। ਉਹ ਆ ਕੇ ਸਿੰਗਾਂ ਨੂੰ ਹੱਥ ਜਦੋਂ ਆਏ ਦਿੱਤੇ ਵੜਾਵੇਂ ਧੌਣ ਨੂੰ, ਤੇ ਫਟਕਾ ਕੇ ਧੋਬੀ ਪਟਕਾ ਮਾਰਿਆ ਢੱਠੇ ਦਾ।
ਅੱਛਾ।
ਮਾਰਿਆ ਚਲਾ ਕੇ ਬਾਈ, ਇੱਥੋਂ ਮਣਕਾ ਟੁੱਟ ਗਿਆ।
ਢੱਠੇ ਦਾ?
ਢੱਠੇ ਦਾ ਖੜਕਾ ਆਇਆ।
ਵਾਹ ਜੀ ਵਾਹ।
ਕੜਾਕਾ ਪਿਆ ਬਾਈ, ਫੋਸ ਨਿਕਲ ਗਿਆ ਢੱਠੇ ਦਾ ਤਾਂ ਉੱਥੇ ਹੀ।
ਮਰੇ ਪਏ ਦਾ ਹੀ।
ਮੈਂ ਨਾ ਮਰ ਗਿਆ ਬਾਈ, ਜਦੋਂ ਮਣਕਾ ਹੀ ਟੁੱਟ ਗਿਆ। ਤੇ ਉਹ ਜਿਵੇਂ ਜਿਵੇਂ ਉੱਥੇ ਇੱਕ ਦੂਜੇ ਨੂੰ ਪਤਾ ਲੱਗਿਆ ਯੂਨਿਟ ਦੇ ਵਿੱਚ, ਸਾਰੀ ਯੂਨਿਟ ਰਾਤ ਨੂੰ ਉੱਠ ਖੜ੍ਹੀ।
ਹਾਂ।
ਉਹਨਾਂ ਨੇ ਆ ਤਾੜੀਆਂ ਮਾਰੀਆਂ, ਆਪਣਾ ਚੰਗਾ ਮਾਣ ਸਨਮਾਨ ਕੀਤਾ ਯੂਨਿਟ ਨੇ।
ਠੀਕ ਹੈ।
ਤੇ ਆਪਾਂ ਨੂੰ ਰੈਂਕ ਮਿਲਿਆ ਉੱਥੇ। ਪਹਿਲਾਂ ਮੈਂ ਸਿਪਾਹੀ ਸੀਗਾ।
ਅੱਛਾ, ਉਦੋਂ ਮੁੜ ਕੇ?
ਹਾਂ, ਉਹ ਢੱਠੇ ਵਾਲਾ ਡਰ ਮੁਕਾਤਾ ਤੇ ਉਦੋਂ ਮਗਰੋਂ ਆਪਾਂ ਨੂੰ ਰੈਂਕ ਦਿੱਤਾ ਉਹਨਾਂ ਨੇ।
ਅੱਛਾ।
ਤੇ ਪੂਰਾ ਇੱਜ਼ਤ ਮਾਣ ਵਧ ਗਿਆ ਆਪਣਾ ਯੂਨਿਟ 'ਚ ਵੀ ਬੰਦੇ ਨੇ ਢੱਠੇ ਨਾਲ ਮੁਕਾਬਲਾ ਕੀਤਾ।
ਢੱਠਾ
ਤੇ ਸਾਡਾ ਬਈ 45 ਮਿੰਟ ਘੁਲਿਆ ਮੈਂ ਢੱਠੇ ਨਾਲ।
45?
ਪੂਰੇ 45 ਮਿੰਟ।
ਪੌਣਾ ਘੰਟਾ।
ਗੋਰਖੇ ਨੇ ਦੱਸਿਆ ਮੈਨੂੰ, ਉਹਨੇ ਟਾਈਮ ਨੋਟ ਕੀਤਾ ਸੀ, ਉਹ ਆਂਹਦਾ, "ਸਰ ਜੀ, ਆਪ ਆਂਹਦਾ 45 ਮਿੰਟ ਇਸਕੇ ਸਾਥ ਝਗੜਾ ਕੀਆ।"
ਵਾਹ ਜੀ ਵਾਹ।
45 ਮਿੰਟਾਂ 'ਚ ਆਪਾਂ ਚਿੱਤ ਕਰਤਾ ਢੱਠਾ।
ਨਹੀਂ, ਫਿਰ ਜਰਵਾਣਾ ਸੀ ਨਾ ਬਾਈ।
ਬਈ ਉਹ ਐਂ ਸੀ ਸਰੀਰ ਆਪਣਾ ਉਦੋਂ।
ਹਾਂ।
ਹੁਣ ਥੋੜ੍ਹਾ ਜਿਹਾ ਮਤਲਬ ਉਮਰ ਦੇ ਹਿਸਾਬ ਨਾਲ ਫਰਕ ਪੈ ਗਿਆ। ਪਹਿਲਾਂ ਤਾਂ, ਹੁਣ ਵੀ ਆਪਾਂ ਨੌਜਵਾਨ ਮੁੰਡੇ ਨੂੰ ਕਿਸੇ ਨੂੰ ਖੰਘਣ ਨਹੀਂ ਦਿੰਦੇ।
ਠੀਕ ਆ।
ਜਾ ਕੇ ਜਦੋਂ ਅਫਸਰਾਂ ਦੇ ਹੋਏ ਪੇਸ਼, ਮਾਰਿਆ ਸਲੂਟ।
ਅੱਛਾ, ਜੰਮੂ 'ਚ ਜਾ ਕੇ?
ਹਾਂ, ਜੰਮੂ 'ਚ ਜਾ ਕੇ ਅਫਸਰ ਮੇਰੇ ਨਾਲ ਗੱਲ ਸਾਂਝੀ ਕੀਤੀ, ਉਹ ਢੱਠੇ ਵਾਲੀ ਵਾਰਤਾ ਸਾਂਝੀ ਕੀਤੀ ਉਹਨਾਂ ਨੇ।
ਅੱਛਾ।
ਵੀ ਯਾਰ ਤੇਰੇ ਦਲੇਰੀ ਦੇ ਚਰਚੇ ਸੁਣੇ ਆ, ਵੀ ਇੱਥੇ ਨਾ ਰਾਤ ਨੂੰ ਸ਼ੇਰ ਆ ਜਾਂਦਾ ਯੂਨਿਟ ਦੇ ਵਿੱਚ।
ਅੱਛਾ।
ਵੀ ਤੁਹਾਡੀ ਡਿਊਟੀ ਇੱਥੇ ਲੱਗਣੀ ਆ, ਵੀ ਰਾਤ ਨੂੰ ਜਵਾਨਾਂ ਦਾ ਨੁਕਸਾਨ ਕਰਦਾ।
ਹਾਂ।
ਤੇ ਉਹ ਗੋਲੀ ਗਾਲੀ ਦੀ ਮਾਰ ਤੇ ਨਹੀਂ ਮਰਦਾ ਗਾ, ਸ਼ੇਰ ਫੁਰਤੀਲਾ ਬਹੁਤ ਆ।
ਅੱਛਾ।
ਵੀ ਆਪਾਂ ਉਹਦੇ ਨਾਲ ਨਜਿੱਠਣ ਵਾਸਤੇ ਤੁਹਾਨੂੰ ਸੱਦਿਆ ਸਪੈਸ਼ਲ।
ਹਾਂ, ਪਰ ਮਸ਼ਹੂਰੀ ਹੋ ਗਈ ਨਾ।
ਮਸ਼ਹੂਰੀ ਹੋ ਗਈ ਬਾਈ। ਕਹਿੰਦੇ ਵੀ ਤੁਸੀਂ ਆਏ ਆ ਥੱਕੇ ਟੁੱਟੇ, ਅੱਜ ਕਰੋ ਰੈਸਟ।
ਅੱਛਾ।
ਤੇ ਕੱਲ੍ਹ ਤੋਂ ਤੁਹਾਡੀ ਡਿਊਟੀ ਸ਼ੁਰੂ ਆ।
ਵਾਹ ਜੀ ਵਾਹ।
ਤੇ ਉਹ ਜਿੱਥੇ ਯੂਨਿਟ ਬੈਠੀ ਸੀਗੀ, ਉੱਥੇ ਜਿਹੜਾ ਪਹਿਰਾ ਲੱਗਦਾ ਸੀ ਬਾਈ, ਉਹਨਾਂ ਜਵਾਨਾਂ ਦਾ ਸ਼ੇਰ ਆ ਕੇ ਰਾਤ ਨੂੰ ਨੁਕਸਾਨ ਕਰ ਜਾਂਦਾ ਸੀ।
ਅੱਛਾ।
ਮੈਨੂੰ ਟੇਕ ਕਿੱਥੇ ਬਾਈ, ਜਦੋਂ ਹੁਣ ਕੰਮ ਦੇਤਾ ਹਨਾ। ਰਾਤ ਨੂੰ ਪਹਿਰੇ ਦੇ ਉੱਤੇ ਖੜ੍ਹੇ ਉਹ ਜਵਾਨ, ਮੈਂ ਉੱਠਿਆ ਬੈਰਕ ਚੋਂ।
ਅੱਛਾ।
ਜਾ ਕੇ ਵੇਖਿਆ ਤੇ ਡਰੀ ਜੇ ਜਾਣ ਵਿਚਾਰੇ। ਮੈਂ ਕਿਹਾ ਯਾਰ ਗੱਲ ਇਉਂ ਆ ਵੀ ਕੱਲ੍ਹ ਨੂੰ ਵੀ ਡਿਊਟੀ ਕਰਨੀ ਕਰਨੀ ਆ, ਤੁਸੀਂ ਅੱਜ ਹੀ ਮੈਨੂੰ
ਦਿਓ ਮੋਰਚਾ, ਮੋਰਚਾ ਮੈਨੂੰ ਸੰਭਾਓ।
ਮੋਰਚਾ ਮੈਨੂੰ ਸੰਭਾਓ ਤੇ ਤੁਸੀਂ ਬੇਫਿਕਰ ਹੋ ਕੇ ਸੌਂ ਜਾਓ।
ਅੱਛਾ, ਉਹ ਸਵਾ ਤੇ ਹੀ।
ਮੈਂ ਕਿਹਾ ਸੌਂ ਜਾਓ।
ਹਾਂ, ਹਾਂ।
ਉਹ ਕਹਿੰਦੇ, "ਸਰ ਜੀ, ਸਾਡੀ ਡਿਊਟੀ ਪਈ ਆ।" ਮੈਂ ਕਿਹਾ, "ਨਹੀਂ ਯਾਰ, ਤੁਸੀਂ ਸੌਂ ਜਾਓ, ਕੋਈ ਚੱਕਰ ਨਹੀਂ, ਬੇਫਿਕਰ ਹੋ ਜਾਓ।"
ਵੀ ਮੈਂ ਹੈਗਾ।
ਉਹੀ ਗੱਲ ਵੀ ਮਾੜੀ ਕਿਸਮਤ ਸ਼ੇਰ ਦੀ। ਸ਼ੇਰ ਆ ਗਿਆ ਰਾਤ ਨੂੰ।
ਅੱਛਾ।
12:45 ਵਜੇ ਦਾ ਟਾਈਮ।
ਵਾਹ ਜੀ ਵਾਹ।
ਐ ਰਾਤ ਵੀ ਸੈਂ ਸੈਂ ਕਰੇ। ਸ਼ੇਰ ਆ ਗਿਆ, ਜਦੋਂ ਸ਼ੇਰ ਨੇ ਮਾਰੀ ਆ ਕੇ ਦਹਾੜ, ਮੈਂ ਵੇਖਿਆ, ਮੈਂ ਕਿਹਾ ਲੈ ਵੀ ਆ ਗਿਆ।
ਜਦੋਂ ਸ਼ੇਰ ਨੂੰ ਬਈ ਮੈਂ ਸ਼ੇਰ ਦੀਆਂ ਪਾਈਆਂ ਅੱਖਾਂ 'ਚ ਅੱਖਾਂ, ਤੇ ਮੈਨੂੰ ਉਹਨਾਂ ਨੇ ਦੱਸਿਆ ਤਾਂ ਸੀਗਾ ਵੀ ਗੋਲੀ ਦੀ ਮਾਰ, ਗੋਲੀ ਨਹੀਂ ਖਾਂਦਾ ਇਹ, ਫੁਰਤੀਲਾ ਬਾਹਲਾ।
ਵੀ ਫੁਰਤੀਲਾ।
ਮੈਂ ਕਿਹਾ ਯਾਰ ਗੋਲੀ ਮਾਰਨ ਮੂਰਨ ਦੀ ਲੋੜ ਹੀ ਨਹੀਂ, ਇਹਦੇ ਨਾਲ ਦੋ ਹੱਥ ਜੂੰ ਹੀ ਵੇਹਣੇ ਆ।
ਵੈਸੇ ਹੀ ਵੇਹਣੇ ਆ।
ਵੈਸੇ ਹੀ ਵੇਹਣੇ ਆ। ਮੈਂ ਰਫਲ ਰੱਖਤੀ ਬਾਈ ਉੱਥੇ।
ਆ ਵੀ ਢੱਠੇ ਨਾਲੋਂ ਤਕੜਾ ਹੋਊਗਾ।
ਹਾਂ, ਢੱਠੇ ਨਾਲੋਂ ਥੋੜ੍ਹਾ ਤਕੜਾ ਮੈਂ ਕਿਹਾ। ਨਾਲੇ ਦਲੇਰੀ ਬਹੁਤ ਆਪਣੇ 'ਚ ਤਾਂ ਬਾਈ। ਮੈਂ ਰਫਲ ਰੱਖਤੀ ਸਾਈਡ ਤੇ। ਜਦੋਂ ਹੋਇਆ ਸ਼ੇਰ ਨੂੰ ਸਿੱਧਾ, ਸ਼ੇਰ ਵੀ ਜਦੋਂ ਉੱਠ ਕੇ ਆ ਕੇ ਤੇ ਮੇਰੇ ਇੱਥੇ ਲਾ ਲਏ ਪੰਜੇ, ਮੇਰੇ ਹਜੇ ਵੀ ਲਕੀਰਾਂ ਆਈਆਂ ਇੱਥੇ।
ਅੱਛਾ, ਨਿਸ਼ਾਨ ਹੈਗੇ ਆ।
ਨਿਸ਼ਾਨ ਹੈਗੇ ਆ ਨਾ, ਫਿਰ ਉਹ ਕਿਹੜਾ ਅਕਸਰ ਮਾੜੀ ਮੋਟੀ ਚੀਜ਼ ਸੀ। ਐਂ ਤਾਂ ਮਾੜੇ ਮੋਟੇ ਚੱਕ ਚੁੱਕ ਵੀ ਮਾਰ ਗਿਆ। ਉਹਨੇ ਜਦੋਂ ਲਾਏ ਇੱਥੇ ਮੇਰੇ ਐਂ ਪੰਜੇ, ਤੇ ਮੈਂ ਵੀ ਪੈਰ 'ਚ ਚੱਕ ਕੇ ਖੜ੍ਹ ਗਿਆ। ਜਦੋਂ ਬਈ ਸ਼ੇਰ ਨੇ ਪੰਜੇ ਲਾਏ ਤੇ ਮੇਰੇ ਹੱਥ 'ਚ ਕੰਨ ਆ ਗਏ ਸ਼ੇਰ ਦੇ ਦੋਵੇਂ ਆਏਂ।
ਅੱਛਾ।
ਜਦੋਂ ਮੈਂ ਐਂ ਕਰਕੇ ਮਰੋੜਿਆ ਸ਼ੇਰ ਨੂੰ, ਦੋ ਵਾਰੀ ਐਂ ਮਰੋੜਿਆ, ਤੇ ਸ਼ੇਰ ਤਾਂ ਪਸਤ ਹੋ ਗਿਆ।
ਅੱਛਾ।
ਸ਼ੇਰ ਪਸਤ ਹੋ ਗਿਆ, ਮਾਰਿਆ ਚਲਾ ਕੇ। ਚਲਾ ਕੇ ਮਾਰਿਆ, ਉੱਠ ਕੇ ਜਦੋਂ ਦੁਬਾਰਾ ਆਇਆ ਫੇਰ, ਮੈਂ ਪਾ ਕੇ ਜਬਾੜਿਆਂ 'ਚ ਹੱਥ ਤੇ ਸ਼ੇਰ ਖਿਲਾਰਤਾ ਤੇ ਸ਼ੇਰ ਮਾਰਿਆ ਚਲਾ ਕੇ।
ਪਾੜ ਤੇ ਜਬਾੜੇ।
ਪਾੜ ਤੇ। ਮੈਂ ਉਹਨਾਂ ਮੁੰਡਿਆਂ ਨੂੰ ਆਖਿਆ ਵੀ ਆ ਜਾਓ, ਡਿਊਟੀ ਸੰਭਾਲ ਲਓ ਆਪਦੀ, ਸੰਭਾਲਣੀ ਤਾਂ, ਕੰਮ ਹੋ ਗਿਆ। ਖੰਭ ਗਿਆ ਥੋੜ੍ਹਾ ਜਿਹਾ ਮੈਂ ਵੀ।
ਅੱਛਾ।
ਜਾ ਕੇ ਤੇ ਆਪਾਂ ਪੈ ਗਏ ਬੇਫਿਕਰ ਹੋ ਕੇ। ਸ਼ੇਰ ਦਾ ਹੀ ਡਰ ਸੀਗਾ, ਕੰਮ ਨਿਬੜ ਗਿਆ।
ਉਹ ਮੁੱਕ ਗਿਆ।
ਮੁੱਕ ਗਿਆ। ਤੜਕੇ ਬਈ ਸਾਹਿਬ ਆਇਆ ਚੈਕਿੰਗ ਤੇ। ਸਾਹਿਬ ਆਇਆ ਚੈਕਿੰਗ ਤੇ, ਜਦੋਂ ਉਹਨੇ ਮਾਰੀ ਨਿਗਾਹ, ਤੇ ਸ਼ੇਰ ਨੂੰ ਤਾਂ ਕੀੜੀਆਂ ਚੜ੍ਹੀਆਂ ਪਈਆਂ।
ਅੱਛਾ।
ਸ਼ੇਰ ਦੇ ਤਾਂ ਕੀੜੀਆਂ ਚੜ੍ਹੀਆਂ ਫਿਰਨ।
ਹਾਂ।
ਤੇ ਆਪਣਾ ਅਫਸਰ ਸਾਡਾ ਕਹਿੰਦਾ ਵੀ ਆਹ ਤਾਂ ਸਿੰਘ ਸਾਹਿਬ ਦਾ ਕੰਮ ਆ, ਰਾਤ ਕਰ ਗਏ ਡਿਊਟੀ।
ਅੱਛਾ।
ਹਾਂ, ਮੈਨੂੰ ਵੀ ਜਾ ਕੇ ਮੁੰਡਿਆਂ ਨੇ ਉਠਾਇਆ ਤੇ ਸਰ ਯਾਦ ਕਰਦੇ ਤੈਨੂੰ।
ਵਾਹ ਜੀ ਵਾਹ।
ਮੈਂ ਜਾ ਕੇ ਬਾਈ ਮਾਰਿਆ ਸਲੂਟ। ਤੇ ਮੈਨੂੰ ਆਂਹਦਾ ਵੀ ਬਹੁਤ ਮਨ ਖੁਸ਼ ਹੋਇਆ ਵੀ ਤੇ ਤੁਹਾਡੀ ਡਿਊਟੀ ਵੀ ਨਹੀਂ ਲੱਗੀ ਤੇ ਤੂੰ ਆਪਦੀ ਰਾਤ ਹੀ ਨਿਭਾ ਗਿਆ।
ਪਹਿਲਾਂ ਹੀ ਕਰਤੀ ਕਾਰਵਾਈ।
ਪਹਿਲਾਂ ਹੀ ਕਰਤੀ। ਮੈਂ ਕਿਹਾ ਸਰ ਜੀ ਫਿਰ ਉਹ ਆ, ਆਪਣੇ ਨੂੰ ਟੇਕ ਕਿੱਥੇ ਆ, ਜਦੋਂ ਕੰਮ ਦਿੱਤਾ ਹੋਵੇ ਫਿਰ ਆਪਾਂ ਟਿਕਣ ਵਾਲੇ ਬੰਦੇ ਨਹੀਂ ਗੇ।
ਨਹੀਂ, ਨਾਲੇ ਸਰੀਰ ਚਲਵਾਣਾ ਨਾ।
ਮੈਨੂੰ ਸਾਡਾ ਸਾਹਿਬ ਕਹਿੰਦਾ ਵੀ ਸਾਨੂੰ ਨਾ ਇੰਨੀ ਖੁਸ਼ੀ ਹੋਈ ਵੀ ਹੁਣ ਏਦੂੰ ਮਗਰੋਂ ਤੇਰੇ ਤੋਂ ਕੋਈ ਕੰਮ ਨਹੀਂ ਲੈਣਾ, ਕੁਛ ਨਹੀਂ, ਤੂੰ 20 ਜਵਾਨ ਲੈ ਲਾ।
ਠੀਕ ਹੈ।
ਤੇ ਤੂੰ ਬਾਰਡਰ ਤੇ ਡਿਊਟੀ ਕਰਿਆ ਕਰ ਵੀ ਉੱਥੇ ਘੁਸਪੈਠ ਬਹੁਤ ਹੁੰਦੀ ਆ।
ਅੱਛਾ।
ਮੈਂ ਕਿਹਾ ਵੀ ਠੀਕ ਹੈ। ਮੈਂ ਕਿਹਾ ਸਰ ਜੀ ਇਉਂ ਆ ਵੀ ਮੈਨੂੰ ਇੱਕ ਤਾਂ ਜਵਾਨ ਜਿਹੜੇ ਮੈਂ ਨਾਲ ਲਿਆ ਉਹ ਦੇ ਦਿਓ, ਕੁਛ ਇੱਥੋਂ ਦੇ ਦਿਓ, ਰਲਾ ਮਿਲਾ ਕੇ ਆਪਦੇ ਬੰਦੇ ਵੀ ਚਾਹੀਦੇ ਆ ਵਿੱਚ। ਆਹੋ। ਅਸੀਂ ਬਈ ਚੱਕ ਕੇ ਮਨੀਸ਼ਨ ਤੇ ਬਾਰਡਰ ਤੇ ਜਾ ਵੜੇ।
ਅੱਛਾ।
ਬਾਰਡਰ ਤੇ ਪਹਿਲੀ ਰਾਤ ਸਾਡੀ। ਬਾਰਡਰ ਤੇ ਪਹਿਲੀ ਰਾਤ ਤੇ ਗੋਲੀ ਚੱਲ ਗਈ ਰਾਤ।
ਅੱਛਾ।
ਜਵਾਨ ਸਾਡੇ ਨਾ ਢਿੱਲੇ, ਥੋੜ੍ਹੇ ਜਿਹੇ ਢਿੱਲੇ ਚੱਲੇ।
ਅੱਛਾ।
ਢਿੱਲੇ ਚੱਲੇ ਤੇ ਬੜੀ ਨਮੋਸ਼ੀ ਜਿਹੀ ਹੋਈ ਮੈਨੂੰ ਵੀ। ਤੜਕੇ ਜਦੋਂ ਆਏ ਤੇ ਅਫਸਰਾਂ ਨੇ ਬੁਲਾ ਲਿਆ, ਉਹ ਆਂਹਦੇ ਹਾਂ ਵੀ ਰਾਤ ਜਦੋਂ ਕੁਛ ਹੋਇਆ। ਮੈਂ ਕਿਹਾ ਸਰ ਜੀ ਗੱਲ ਇਉਂ ਆ ਵੀ ਬੰਦੇ ਆਪਣੇ ਚੱਲਦੇ ਆ ਢਿੱਲੇ। ਇਹਨਾਂ ਬੰਦੇ ਵਿੱਚੋਂ ਸੌਂ ਸੂੰ ਜਾਂਦੇ ਆ ਤੇ ਗੜਬੜ ਤਾਂ ਹੋ ਗਈ ਵੀ ਤੁਸੀਂ ਮੈਨੂੰ ਇੱਕ ਮੌਕਾ ਦਿਓ। ਉਹ ਆਂਹਦੇ ਵੀ ਦੱਸ ਕੀ ਚਾਹੀਦਾ ਤੈਨੂੰ, ਜਿਹੜੀ ਚੀਜ਼ ਚਾਹੀਦੀ ਦੱਸ।
ਆ ਵੀ ਸਮਾਨ ਪੂਰਾ ਲੈ ਲਾ।
ਸਮਾਨ ਆਂਹਦੇ ਪੂਰਾ ਲੈ ਲਾ। ਮੈਂ ਕਿਹਾ ਜੀ ਮੈਨੂੰ 20 ਕੁ ਗ੍ਰਨੇਡ ਦਿਓ ਤੁਸੀਂ।
ਅੱਛਾ।
ਜਿਹੜੇ ਉਹ ਹੈਂਡ ਗ੍ਰਨੇਡ ਨਹੀਂ ਹੁੰਦੇ? ਕਹਿੰਦੇ ਵੀ ਇਹ ਗੋਲੀਬੰਦੀ ਦੀ ਉਲੰਘਣਾ ਵੀ ਇਹਦੇ ਯੂਜ਼ ਨਹੀਂ ਕਰਨੇ। ਮੈਂ ਕਿਹਾ ਸਰ ਜੀ ਇੱਕ ਵੀ ਨਹੀਂ ਚਲਾਉਂਦੇ।
ਵੈਸੇ ਚਾਹੀਦੇ ਆ।
ਵੈਸੇ ਹੀ ਚਾਹੀਦੇ, ਅਸੀਂ ਤਾਂ ਹੌਸਲਾ ਹੀ ਵਧਾਉਣਾ। ਐਂ ਕਹਿ ਕੇ ਮੈਨੂੰ ਆਂਹਦੇ ਵੀ ਇਹਨੂੰ ਪੇਟੀ ਇਸ਼ੂ ਕਰ ਦਿਓ। ਅੱਛਾ। ਮੈਂ ਕਿਹਾ ਨਾ ਸਰ ਜੀ, 20 ਚਾਹੀਦੇ ਆਪਾਂ ਨੂੰ, 20 ਬੰਦੇ ਹੁੰਦੇ ਸੀ ਸਾਡੇ ਏਰੀਏ ਦੇ ਵਿੱਚ। ਮੈਂ ਗ੍ਰਨੇਡ ਲੈ ਕੇ ਉੱਥੋਂ ਬਈ ਤੇ ਅਗਲੇ ਦਿਨ ਡਿਊਟੀ ਤੇ ਫੇਰ ਜਾ ਵੜਿਆ। ਅੱਛਾ। ਮੈਂ ਕੀ ਕੀਤਾ, ਕੱਢ ਕੱਢ ਕੇ ਪਿੰਨ ਤੇ ਲੱਡੂਆਂ ਵਾਂਗੂ ਵੰਡ ਤੇ ਸਾਰਿਆਂ ਨੂੰ। ਅੱਛਾ। ਸਾਰਿਆਂ ਨੂੰ ਵੰਡ ਤੇ ਵੀ ਆਹ ਅੰਗੂਠਾ ਰੱਖੀ ਰੱਖੋ, ਜਿਹਦੀ ਵੀ ਅੱਖ ਲੱਗੀ, ਅੰਗੂਠਾ ਢਿੱਲਾ ਹੋਊਗਾ ਤੇ ਚੱਲ ਜੂਗਾ। ਅੱਛਾ। ਉਹ ਬਾਈ ਇਹੋ ਜਿਹੀ ਡਿਊਟੀ ਹੋਈ, ਉਦੋਂ ਮਗਰੋਂ ਉੱਥੇ ਫਾਇਰਿੰਗ ਨਹੀਂ ਹੋਈ, ਕੁਛ ਨਹੀਂ, ਸਾਰੇ ਸ਼ਾਂਤੀ ਹੋ ਗਈ।
ਨਾ ਤੜਕੇ ਘੁਸਪੈਠ ਹੋਈ?
ਘੁਸਪੈਠ ਬਾਈ ਕਾਹਦੀ ਹੋਣੀ ਸੀ, ਬੰਦਾ ਜਦੋਂ ਸੁੱਤਾ ਹੀ ਨਹੀਂ। ਤੜਕੇ ਉੱਠਿਆ ਮੈਂ ਆਪਦਾ, ਮੈਂ ਵੀ ਆਰਾਮ ਨਾਲ ਸੌਂ ਗਿਆ ਜਾ ਕੇ। ਅੱਛਾ। ਮੈਂ ਕੱਲੇ ਕੱਲੇ ਕੋਲੇ ਜਾ ਕੇ ਫੜ ਕੇ ਪਿੰਨਾਂ, ਪਿੰਨਾਂ ਮੈਂ ਨਾਲ ਹੀ ਲਿਆ। ਮੈਂ ਫੜ ਫੜ ਕੇ ਹੱਥਾਂ 'ਚ ਪਿੰਨਾਂ ਪਾਤੀਆਂ, ਵੀ ਮਾਰ ਹੀ ਦਿੱਤਾ ਸੀ ਰਾਤ ਤਾਂ। ਹੁਣ ਨਹੀਂ ਅਸੀਂ ਮੰਨ ਲਓ ਇਹ ਕੰਮ ਕਰਦੇ। ਉਦੋਂ ਦਾ ਆਪਣਾ ਕੰਮ ਚਲਾਇਆ ਉੱਥੇ ਗ੍ਰਨੇਡਾਂ ਵਾਲਾ, ਅਜੇ ਵੀ ਉੱਥੇ ਚੱਲਦਾ ਰਾਤ ਨੂੰ।
ਹਜੇ ਵੀ ਘੁਸਪੈਠ ਨਹੀਂ ਹੁੰਦੀ?
ਘੁਸਪੈਠ ਨਹੀਂ ਹੁੰਦੀ, ਅਮਨ ਸ਼ਾਂਤੀ ਆ ਪੂਰੀ। ਬੰਦੇ ਹੀ ਬਾਈ ਜਦੋਂ ਸੌਂਦੇ ਹੀ ਨਹੀਂਗੇ, ਗ੍ਰਨੇਡ ਫੜਾ ਦਿੰਦੇ ਹੱਥਾਂ 'ਚ ਰਾਤ ਨੂੰ, ਤੜਕੇ ਫੜ ਲੈਂਦੇ ਆ।
ਇਹ ਤਾਂ ਨਵੇਂ ਤਰੀਕੇ ਈਜਾਦ ਕੀਤੇ ਤੁਸੀਂ।
ਬਹੁਤ ਵਧੀਆ ਤਰੀਕਾ ਬਾਈ ਇਹ, ਨਾ ਬੰਦਾ ਸੌਂਵੇ, ਨਾ ਘੁਸਪੈਠ ਹੋਵੇ।
ਇਹ ਮੈਨੂੰ ਲੱਗਦਾ ਤੁਹਾਨੂੰ ਜਿਹੜਾ ਰਾਸ਼ਟਰਪਤੀ ਮੈਡਲ ਵੀ ਇਸੇ ਖੋਜ ਵਾਸਤੇ ਦਿੱਤਾ ਸੀ।
ਉਹ ਖੋਜ ਵਾਸਤੇ ਵੀ ਦਿੱਤਾ ਸੀ, ਸ਼ੇਰ ਵਾਲੇ ਚੱਕਰ 'ਚ ਵੀ ਤੇ ਢੱਠੇ ਵਾਲੇ 'ਚ ਵੀ। ਦਲੇਰੀ ਦਾ ਦਿੱਤਾ ਸੀ ਨਾ ਉਹ ਤਾਂ ਆਪਾਂ ਨੂੰ।
ਨਹੀਂ, ਦਿਮਾਗ ਵੀ ਲਾਇਆ ਜਿਹੜਾ।
ਹਾਂ, ਦਿਮਾਗ ਪੂਰਾ ਲੜਾਇਆ, ਦਿਮਾਗ ਪੂਰਾ ਲੜਾਇਆ। ਚਲੋ ਫਿਰ ਦਿਮਾਗ ਦਾ ਤਾਂ ਕੰਮ ਲੈਣਾ ਪੈਂਦਾ ਨਾ, ਕੱਲਾ ਜ਼ੋਰ ਵੀ ਨਹੀਂ ਕੰਮ ਕਰਦਾ।
ਆਹ ਤਾਂ ਫਿਰ ਤੁਹਾਡੀ ਫੌਜ ਨੂੰ ਬਹੁਤ ਵੱਡੀ ਦੇਣ ਆ।
ਬਹੁਤ ਵੱਡੀ ਦੇਣ ਆ ਬਈ, ਬਹੁਤ ਵੱਡੀ।
ਠੀਕ ਆ ਜੀ ਫਿਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਫੌਜੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ।